ਪਿਆਰੇ ਬੱਚੋ, ਅੱਜ ਆਪਾਂ Class 4th ਗਣਿਤ ਦੀ ਦੁਨੀਆ ਚੈਪਟਰ ਨੰਬਰ 9 ਦੀ ਵਰਕਸ਼ੀਟ ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ ਬੱਚੋ। ਆਪਾਂ ਨੂੰ ਇੱਕ ਗ੍ਰਾਫ ਦਿੱਤਾ ਗਿਆ ਬੱਚੋ। ਕਿਸੇ ਸਕੂਲ ਵਿੱਚ ਪਹਿਲੀ ਤੋਂ ਪੰਜਵੀਂ ਜਮਾਤ ਦੇ ਬੱਚਿਆਂ ਨੂੰ ਵਰਦੀਆਂ ਵੰਡੀਆਂ ਗਈਆਂ, ਵਰਦੀ ਵੰਡੀ ਗਈ ਨੇ। ਬੱਚਿਆਂ ਦੀ ਗਿਣਤੀ ਦੱਸੀ ਏ 5, 10, 5 ਦਾ ਜਿਹੜਾ ਪੈਮਾਨਾ ਲਿਆ, 5 ਦਾ ਪਹਾੜਾ ਹੈ। ਪਹਿਲੀ ਜਮਾਤ ਦੇ ਬੱਚੇ ਕਿੰਨੇ ਹੋ ਗਏ ਬੱਚੋ? 20, ਦੂਜੀ ਦੇ 25, ਤੀਜੀ ਦੇ 15, ਚੌਥੀ ਦੇ 30 ਬੱਚੇ ਤੇ ਪੰਜਵੀਂ ਦੇ ਬੱਚੋ 35 ਬੱਚੇ। ਠੀਕ ਹੈ, ਇਹ ਗ੍ਰਾਫ ਹੈ, ਛੜ ਗ੍ਰਾਫ ਹੈ। ਪਹਿਲੀ ਜਮਾਤ ਦੇ 20 ਬੱਚਿਆਂ ਨੂੰ ਵਰਦੀਆਂ ਵੰਡੀਆਂ ਗਈਆਂ, ਬਿਲਕੁਲ ਸਹੀ ਗੱਲ ਹੈ। ਪਹਿਲੀ ਕਲਾਸ ਦੇ 20 ਬੱਚਿਆਂ ਨੂੰ ਹੀ ਵੰਡੀ ਗਈ ਹੈ, ਬਿਲਕੁਲ ਸਹੀ ਹੈ। ਪੰਜਵੀਂ ਜਮਾਤ ਦੇ 7 ਬੱਚਿਆਂ ਨੂੰ ਵਰਦੀਆਂ ਵੰਡੀ ਗਈ? ਨਹੀਂ, ਪੰਜਵੀਂ ਜਮਾਤ ਦੇ 35 ਬੱਚਿਆਂ ਨੂੰ ਵੰਡੀ ਗਈ ਹੈ, ਤਾਂ ਇਹ ਗਲਤ ਹੋ ਗਿਆ। ਸਹੀ ਗੱਲ ਦੱਸਣਾ। ਤੀਜੀ ਜਮਾਤ ਦੇ ਡੈਸ਼ ਬੱਚਿਆਂ ਨੂੰ ਵਰਦੀ ਵੰਡੀਆਂ ਗਈਆਂ। ਤੀਜੀ ਦੇ ਕਿੰਨੇ ਬੱਚੇ? 15 ਬੱਚਿਆਂ ਨੂੰ। 25 ਵਰਦੀਆਂ ਕਿਹੜੀ ਜਮਾਤ ਦੇ ਬੱਚਿਆਂ ਨੂੰ ਵੰਡੀ ਗਈ? 25 ਦੇਖੋ ਬੱਚੋ ਕਿਹੜੀ ਜਮਾਤ ਦੇ ਹੈ, ਆ ਰਿਹਾ, ਯਾਨੀ ਕਿ ਦੂਜੀ ਜਮਾਤ ਦੇ ਬੱਚੇ ਨੇ। ਸਭ ਤੋਂ ਘੱਟ ਕਿਹੜੀ ਜਮਾਤ ਦੇ ਬੱਚਿਆਂ ਨੂੰ ਵਰਦੀ ਮਿਲੀ ਹੈ? ਸਭ ਤੋਂ ਘੱਟ ਦੇਖੋ ਕਿਹੜੀ ਹੈ, ਆ ਰਿਹਾ 15, ਤੀਜੀ ਜਮਾਤ ਹੈ ਬੱਚੋ। ਕਿਹੜੀ ਹੈ? ਤੀਜੀ ਜਮਾਤ ਹੈ। ਸਾਰੇ ਸਕੂਲ ਵਿੱਚ ਕੁੱਲ ਕਿੰਨੇ ਬੱਚਿਆਂ ਨੂੰ ਵਰਦੀ ਵੰਡੀ ਗਈ? ਤੇ ਸਾਰਿਆਂ ਦਾ ਆਪਾਂ ਜੋੜ ਕਰ ਲਾਂਗੇ। ਦੇਖੋ ਕਿੰਨੇ ਹੈ ਬੱਚੋ, 20, 25, 15, 30 ਤੇ 35, ਇਹਨਾਂ ਦਾ ਜੋੜ ਕਰਾਂਗੇ। 5 5 10, 5 15, 1 ਕੈਰੀ, 2 1 3, 3 ਤੇ 2 5, 1 6, 6 ਤੇ 3 9, 9 ਤੇ 3 12। ਕਿੰਨੇ ਬੱਚੋ? 125 ਬੱਚੇ ਹੋ ਗਏ ਬੱਚੋ। ਠੀਕ ਹੈ, ਅੱਗੇ ਦੇਖੋ ਸਵਾਲ ਨੰਬਰ ਦੂਜਾ ਬੱਚੋ। ਕਿਸੇ ਸਕੂਲ ਵਿੱਚ ਵੱਖ-ਵੱਖ ਫਲ ਪਸੰਦ ਕਰਨ ਵਾਲੇ ਬੱਚਿਆਂ ਦੀ ਗਿਣਤੀ ਹੇਠਾਂ ਲਿਖੇ ਅਨੁਸਾਰ ਹੈ। ਦੇਖੋ ਬੱਚੋ, ਕੇਲਾ, ਸੇਬ ਤੇ ਅੰਬ। ਜੇਕਰ ਕਿਸੇ ਜਮਾਤ ਵਿੱਚ 20 ਬੱਚੇ ਹਨ, 20 ਬੱਚੇ ਹੈ, ਤਾਂ ਦੇਖੋ ਆਪਾਂ ਚਾਰ ਹਿੱਸਿਆਂ 'ਚ ਵੰਡ ਲਿਆ ਪਹਿਲੇ ਨੂੰ। ਤਾਂ 20 ਬੱਚੇ ਨੇ, 20 ਨੂੰ ਆਪਾਂ 4 ਨਾਲ ਭਾਗ ਕਰਾਂਗੇ, ਕਿੰਨਾ ਆ ਗਿਆ ਬੱਚੋ? 5। ਇੱਕ ਹਿੱਸੇ ਨੂੰ 5 ਆਊਗਾ, 5, 5, 5 ਤੇ 5। ਤੇ ਅੰਬ ਨੂੰ ਦੋ ਹਿੱਸੇ ਮਿਲੇ ਹੈ, ਤਾਂ ਆਪਾਂ ਕਹਿ ਸਕਦੇ ਹਾਂ ਅੰਬ ਕਿੰਨਾ ਹੋ ਗਿਆ? ਅੰਬ ਨੂੰ 10 ਹੋ ਗਿਆ। ਠੀਕ ਹੈ, ਚਲੋ ਹੁਣ ਅੰਬ ਪਸੰਦ ਕਰਨ ਵਾਲੇ ਬੱਚਿਆਂ ਦੀ ਗਿਣਤੀ ਕਿੰਨੀ ਹੈ ਬੱਚੋ? 10 ਹੈ। ਸੇਬ ਪਸੰਦ ਕਰਨ ਵਾਲੇ ਬੱਚਿਆਂ ਦੀ ਗਿਣਤੀ ਕਿੰਨੀ ਹੈ ਬੱਚੋ? ਸੇਬ ਪਸੰਦ ਕਰਨ ਵਾਲੇ ਬੱਚੇ ਵਿੱਚ 5 ਹੈ। ਸੇਬ ਅਤੇ ਕੇਲਾ ਪਸੰਦ ਕਰਨ ਵਾਲੇ ਬੱਚਿਆਂ ਦੀ ਗਿਣਤੀ ਕਿੰਨੀ ਹੈ? ਸੇਬ ਅਤੇ ਕੇਲਾ ਕਿੰਨੀ ਹੈ ਬੱਚੋ? ਦੋਨਾਂ ਦੀ ਗਿਣਤੀ 10 ਬੱਚੋ, 10 ਹੋ ਗਈ ਨਾ, ਪੰਜ ਕੇਲੇ, ਪੰਜ ਸੇਬ। ਸਭ ਤੋਂ ਵੱਧ ਕੇਲੇ ਨੂੰ ਪਸੰਦ ਕੀਤਾ ਗਿਆ ਹੈ। ਸਭ ਤੋਂ ਵੱਧ ਕੇਲੇ ਨੂੰ ਪਸੰਦ ਕੀਤਾ ਗਿਆ? ਨਹੀਂ, ਸਭ ਤੋਂ ਵੱਧ ਅੰਬ ਨੂੰ ਪਸੰਦ ਕੀਤਾ, ਇਹ ਗਲਤ ਹੋ ਗਿਆ। ਕੇਲੇ ਨੂੰ ਸੇਬ ਤੋਂ ਵੱਧ ਪਸੰਦ ਕੀਤਾ ਗਿਆ? ਨਾ, ਇਹ ਤਾਂ ਬਰਾਬਰ ਨੇ, ਇਹ ਵੀ ਗਲਤ ਹੋ ਗਿਆ। ਇਹ ਤਾਂ ਕੀ ਹੈ? ਬਰਾਬਰ ਹੈ ਦੋਨੇ, 5 5, ਵੱਧ ਨਹੀਂ ਹੈ, ਵੱਧ ਤਾਂ ਅੰਬ ਹੈ। ਸਵਾਲ ਨੰਬਰ ਤੀਜਾ ਬੱਚੋ, ਪਾਈ ਚਾਰਟ ਨੂੰ ਕੀ ਕਿਹਾ ਜਾਂਦਾ ਹੈ? ਦੇਖੋ ਪਾਈ ਦੇਖੀ ਆਪਾਂ ਨੇ, ਇਹ ਗੋਲ ਹੁੰਦਾ ਹੈ, ਤਾਂ ਇਹਨੂੰ ਆਪਾਂ ਕੀ ਕਹਿੰਦੇ ਆ ਬੱਚੋ? ਗੋਲ ਨਕਸ਼ਾ ਕਿਹਾ ਜਾਂਦਾ ਹੈ।
ਗੋਲ ਨਕਸ਼ਾ ਕਿਹਾ ਜਾਂਦਾ। ਠੀਕ ਹੈ ਬੱਚੋ, ਇਹ ਜਿਹੜੀ ਵਰਕਸ਼ੀਟ ਤੁਹਾਡੀ ਕੰਪਲੀਟ ਹੋ ਗਈ। Thank you.